ਜੈ ਹੋ। ਓਕੇ।
ਹਲੇ ਹਲੋ ਹਲੇ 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 ਹਲੇ
Hello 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 hello. ਬੋਲ ਸੱਚੇ ਦਰਬਾਰ ਕੀ ਜੈ।
ਹਲੇ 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 ਹਲੇ
ਹਲੇ ਹਲੇ ਹਲੇ ਹਲੇ ਹਲੇ ਹਲੇ ਹਲੇ ਹਲੇ ਹਲੇ ਹਲੇ ਹਲੇ ਹਲੇ ਹਲੇ ਹਲੇ ਹਲੇ। ਬੋਲ ਸੱਚੇ ਦਰਬਾਰ ਕੀ।
ਹਲੇ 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 ਹਲੇ
ਹਲੇ ਹਲੇ ਹਲੇ ਹਲੇ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ। ਤੁਸੀਂ
ਹਲੇ
ਇੰਨੀ ਗਰਮੀ ਦੇ ਵਿੱਚ ਬੈਠ ਕੇ ਤੁਸੀਂ ਮੇਲੇ ਦਾ ਆਨੰਦ ਮਾਣ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਔਰ ਵੱਖੋ ਵੱਖਰੇ ਦਰਬਾਰਾਂ ਤੋਂ ਫੱਕਰ ਫਕੀਰ ਰੱਬ ਰੂਹਾਂ ਪਹੁੰਚ ਰਹੇ ਨੇ, ਸਾਰਿਆਂ ਦਾ welcome, ਨਿੱਘਾ ਸਵਾਗਤ, ਜੀ ਆਇਆਂ ਨੂੰ। ਦਾਨੇਵਾਲ ਤੋਂ ਸਾਡੇ ਸਰਕਾਰ ਸਨੀ ਸਾਈਂ ਜੀ ਤਸ਼ਰੀਫ ਫਰਮਾਨ ਨੇ ਔਰ ਜੀਐਸ ਮਾਂਗੜ ਸਾਹਿਬ, ਉਹਨਾਂ ਨੇ ਵੀ ਇਸ ਸਟੇਜ ਦੇ ਉੱਤੇ ਗਾਉਣਾ। ਉਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਕਲਾਕਾਰ ਨੇ ਹਾਜ਼ਰੀ ਭਰਨੀ ਆ ਤੇ ਮੈਂ ਜ਼ਿਆਦੀਆਂ ਗੱਲਾਂ ਨਾ ਤੇ ਆਪਣੇ ਢੰਗ ਦੇ ਨਾਲ, ਕਿਉਂਕਿ ਹਰ ਇੱਕ ਬੰਦੇ ਦਾ
ਤੁਹਾਨੂੰ ਤੁਹਾਡੇ ਘਰ ਦੇ ਪਹਿਲੇ ਕਦਮ ਤੋਂ ਲੈ ਕੇ ਮੌਲਵੀ ਜੀਆਂ ਦਾ ਜੈਕਾਰਾ, ਬਾਬਾ ਨੂਰ ਮੁਹੰਮਦ ਜੀਆਂ ਦਾ। ਬੋਲ ਸੱਚੇ ਦਰਬਾਰ ਕੀ, ਸੱਚੀ ਸਰਕਾਰ ਕੀ। ਸੋ ਅੱਜ ਦੂਸਰੀ ਵਾਰੀ ਪਿੰਡ ਮਾਂਗਟ ਦੇ ਵਿੱਚ ਸਾਨੂੰ ਤੁਹਾਡੇ ਰੱਬੀ ਰੂਹਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਸ ਤੋਂ ਪਹਿਲਾਂ ਮਾਂ ਚਿੰਤਪੁਰਨੀ ਕਲੱਬ ਵੱਲੋਂ ਕਰਾਏ ਗਏ ਜਾਗਰਣ ਦੇ ਵਿੱਚ ਤੁਹਾਡੀ ਹਾਜ਼ਰੀ ਅਸੀਂ ਭਰੀ ਸੀ। ਸੋ ਉਹੀ ਸ਼ਖਸੀਅਤਾਂ, ਸਾਰੇ ਯਾਰ ਦੋਸਤ ਮਿੱਤਰ ਪਿਆਰੇ, ਸਾਡੀਆਂ ਭੈਣਾਂ, ਸਾਡੇ ਵੀਰ, ਬਜ਼ੁਰਗ, ਬੱਚੇ, ਫੌਜੀ ਸਾਹਿਬ ਕਾਲਾ ਜੀ ਉਹਨਾਂ ਦੇ ਘਰੇ ਬੈਠੇ ਤਿਆਰ ਹੋ ਰਹੇ ਸੀ, ਸਾਰੇ ਮਿਲ ਕੇ ਗਏ ਨੇ। ਸ਼ੁਕਰੀਆ, thank you so ਮੱਚ, ਮਿਹਰਬਾਨੀ। ਸੋ ਬਹੁਤਾ ਸਮਾਂ ਨਹੀਂ ਲੈਂਦਾ, ਪ੍ਰੋਗਰਾਮ ਦੀ ਸ਼ੁਰੂਆਤ ਕਰਵਾਵਾਂ। ਇੱਕ ਵਾਰੀ ਮੈਂ ਫੇਰ ਬੇਨਤੀ ਕਰਦਾ ਕਿ ਆ ਪੱਖਾ ਜ਼ਰੂਰ ਚਲਵਾ ਦਿਓ, ਕਿਉਂਕਿ ਪੱਖੇ ਬਿਨਾਂ ਸਾਡਾ ਇਨਸਟਰੂਮੈਂਟ ਜਿਹੜਾ ਹੈਗਾ ਉਹ ਨਹੀਂ ਵੱਜਣਾ। Thank you. ਸੋ ਸਾਡੇ ਤੋਂ ਪਹਿਲਾਂ ਸਤਿਕਾਰਯੋਗ ਬਹੁਤ ਹੀ ਅੱਛੇ ਗਾਇਕ ਪਾਲੀ ਦੇਤਵਾਲੀਆ ਜੀ ਇੱਥੇ ਤੁਹਾਡੇ ਮੁਖਾਤਿਬ ਹੋ ਕੇ ਗਏ ਨੇ। ਮੈਡਮ ਸਿੰਮੀ ਜੀ ਤੁਹਾਡੇ ਰੂਬਰੂ ਹੋ ਕੇ ਗਏ ਨੇ, ਆਪਣੀ ਗਾਇਕੀ ਨਾਲ ਤੁਹਾਨੂੰ ਸ਼ਰੋਸ਼ਾ ਕਰਕੇ ਗਏ ਨੇ। ਸੋ ਤੁਹਾਡੇ ਸੇਵਾ ਦੇ ਵਿੱਚ ਪੇਸ਼ ਕਰਨ ਲੱਗਾ ਲੱਗੇ ਜੀ। ਹਾਂਜੀ, ਉਸ ਗਾਇਕਾ ਨੂੰ ਇੱਕ ਕੁੜੀ ਸਕੂਲ ਦੇ ਵਿੱਚ ਪੜ੍ਹਦਿਆਂ ਸ਼ੌਂਕੀਆ ਤੌਰ ਤੇ ਗਾਇਆ ਕਰਦੀ ਸੀ। ਅੱਜ ਤੋਂ ਤਕਰੀਬਨ 25 ਸਾਲ ਪਹਿਲਾਂ ਤੁਹਾਡੇ ਵੱਲੋਂ ਮਿਲੇ ਹੋਏ ਪਿਆਰ ਸਦਕਾ ਉਸਨੇ ਆਪਣੀ ਪਹਿਲੀ ਕੈਸਟ ਮਾਰਕੀਟ ਦੇ ਵਿੱਚ ਦਿੱਤੀ, ਜਿਸ ਦਾ ਟਾਈਟਲ ਸੀ ਹੋਰ ਸਤਾਉਣਾ ਠੀਕ ਨਹੀਂ। ਤੇ ਤੁਸੀਂ ਉਸ ਦੀ ਇਸ ਪਹਿਲੀ ਹੀ ਕੈਸਟ ਨੂੰ ਇੰਨਾ ਕੁ ਜ਼ਿਆਦਾ ਰੱਜਵਾਂ ਪਿਆਰ ਦਿੱਤਾ ਕਿ ਉਹ ਕੁੜੀ ਆਪਣੀ ਪਹਿਲੀ ਕੈਸਟ ਦੇ ਨਾਲ ਹੀ ਤੁਹਾਡੇ ਵੱਲੋਂ ਮਿਲੇ ਹੋਏ ਮੋਹ, ਪਿਆਰ, ਸਤਿਕਾਰ, ਪਲਕਾਂ ਦੀ ਛਾਂ ਦੇ ਨਾਲ ਇੰਨਾ ਕੁ ਨਵਾਜਿਆ ਕਿ ਉਹ ਆਪਣੀ ਪਹਿਲੀ ਕੈਸਟ ਦੇ ਨਾਲ ਹੀ ਪੰਜਾਬ ਦੀਆਂ ਨਾਮਵਰ ਗਾਇਕਾਵਾਂ ਦੀ ਲਾਈਨ ਵਿੱਚ ਖੜੀ ਹੋਈ। ਸੋ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ। ਉਸ ਤੋਂ ਬਾਅਦ ਉਸ ਦੀਆਂ ਅਗਲੀਆਂ ਕੈਸਟਾਂ ਚੱਲ ਜਿਵੇਂ ਤੂੰ ਚੱਲਦਾ, ਮਾਲਕਾ ਵੰਡ ਖੁਸ਼ੀਆਂ, ਜੁਦਾਈ, ਮਰ ਜਾਂਗੇ ਵਿਛੜ ਕੇ, ਪੀਂਘਾਂ ਪਿਆਰ ਦੀਆਂ, ਇੱਕ ਮੁੰਡਾ ਰਾਇਲ ਨੱਡੀ, ਘੈਂਟ ਸਰਦਾਰ, ਜੋ ਮਨਜ਼ੂਰ ਤੈਨੂੰ, ਇਹਨਾਂ ਸਾਰਿਆਂ ਨੂੰ ਤੁਸੀਂ ਰੱਜਵਾਂ ਪਿਆਰ ਦਿੱਤਾ ਹੈ। ਉਹਨਾਂ ਦੇ ਗੀਤਾਂ ਦੀ ਗੱਲ ਕਰਾਂ, ਤੇਰੀ ਹਿੱਕ ਤੇ ਦੀਵਾ ਨਾ ਬਾਲਿਆ ਤਾਂ ਤੂੰ ਕੀ ਜਾਣੇਗਾ, ਕਿਉਂ ਹੂਰ ਬਿਠਾ ਕੇ ਲੰਘਦਾ ਗਲੀ ਚੋਂ ਹੀਰੋ ਹਾਂਡੇ ਤੇ, ਚੱਲ ਜਿਵੇਂ ਤੂੰ ਚੱਲਦਾ ਉਵੇਂ ਚੱਲੂਗੀ ਜਿਗਰੀਆ ਯਾਰਾ, ਹੁਣ ਖੂਨ ਦਾ ਰੰਗ ਵੀ ਬਦਲ ਗਿਆ ਭਾਈ ਦੁੱਖ ਨਾ ਪੁੱਛਣ ਭਰਾਵਾਂ ਨੂੰ, ਪੁੱਤ ਪਿਓ ਦੇ ਪੱਗ ਨੂੰ।
ਹਲੀ ਹਲੀ।
ਹੈਲੋ।